ਕਿ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਾਂਗੇ ਆਪਾਂ, ਇਹ ਗੱਲ ਨੂੰ ਗੌਰ ਨਾਲ ਸੁਣਨਾ, ਬਹੁਤ ਵੱਡੀ ਅਹਿਮ ਖਬਰ ਆ। ਕਿਉਂਕਿ ਗੱਲ ਕਰਾਂਗੇ ਆਪਾਂ gulab Sidhu ਦੀ, ਕਿਉਂਕਿ gulab Sidhu ਦੇ ਸਾਰੇ ਹੀ ਪੰਜਾਬ ਦੇ ਹੱਥ ਧੋ ਕੇ ਮਗਰ ਪੈ ਗਏ, ਕਿਉਂਕਿ ਐ ਨਹੀਂ ਦੇਖਦੇ ਵੀ ਉਹ ਵੀ ਪੰਜਾਬ ਦਾ ਪੁੱਤ ਆ। ਉਹ ਜਦੋਂ ਗਲਤੀ ਮੰਨੀ ਜਾਂਦਾ, ਹਾੜੇ ਕੱਢੀ ਜਾਂਦਾ, ਕਿਉਂਕਿ ਕਈ ਪਿੰਡਾਂ ਦੇ ਸਰਪੰਚਾਂ ਨੂੰ ਹਲੇ ਵੀ ਐਂ ਆ ਵੀ ਕਿਸੇ ਪ੍ਰੋਗਰਾਮਾਂ 'ਚ ਜਾਵਾਂਗੇ ਵੀ ਪ੍ਰੋਗਰਾਮ ਉਹਦੇ ਖਰਾਬ ਕਰਾਂਗੇ, ਕਿਉਂਕਿ ਜਦੋਂ ਹਾੜੇ ਕੱਢੀ ਜਾਂਦਾ, ਕਿਉਂਕਿ ਉਹ ਵੀ ਪੰਜਾਬ ਦਾ ਪੁੱਤ ਆ, ਨਾਂ ਰੋਸ਼ਨ ਕਰਿਆ ਉਹਨੇ ਪੰਜਾਬ ਦਾ, ਜਿਵੇਂ ਸਿੱਧੂ ਮੂਸੇ ਵਾਲੇ ਨੇ, ਕਿਉਂਕਿ ਸਾਰੇ ਬੈਕਵਰਡ ਏਰੀਆ ਦੱਸਦੇ ਸੀ ਇਹ ਆਪਣੇ ਜਿਹੜੇ ਏਰੀਏ ਆ, ਮਾਨਸਾ, ਬਠਿੰਡਾ ਹੋ ਗਿਆ, ਕਿਉਂਕਿ ਜਿਹੜੇ ਇਹ ਏਰੀਏ ਆ ਬੈਕਵਰਡ ਦੱਸਦੇ ਸੀ। ਇੱਕ ਮੰਨ ਲਓ ਕੋਰ ਵਾਲਾ ਮਾਨ, ਇਹਨਾਂ ਨੇ ਲਿਆ ਕੇ ਮਾਂ ਦੇ ਪੁੱਤਾਂ ਨੇ, ਪੰਜਾਬੀ ਸਿੰਗਰਾਂ ਨੇ ਅੱਗੇ ਕਰਤੇ, ਕਿਉਂਕਿ ਉਹ ਵਿਚਾਰਾ ਹਾੜੇ ਕੱਢੀ ਜਾਂਦਾ ਵਾਰੀ ਵਾਰੀ ਵੀ ਗਲਤੀ ਹੋ ਗਈ, ਮਾਫ ਕਰ ਦਿਓ, ਕਿਉਂਕਿ ਸੋਸ਼ਲ ਮੀਡੀਆ ਵਾਲੇ ਆਪਦੇ ਮੰਨ ਲਓ ਚੈਨਲਾਂ ਦੇ ਵਿਊ ਲੈਣ ਦੇ ਮਾਰੇ, ਕਿਉਂਕਿ ਵਾਰੀ ਵਾਰੀ ਕੋਈ ਕਿਤੇ ਸਵਾਲ ਕਰਨ ਜਾਂਦਾ, ਕੋਈ ਕਿਤੇ। ਵੀਰ ਬਣ ਕੇ ਗੁੱਸਾ ਨਾ ਕਰੋ, ਕਿਉਂਕਿ ਮੈਂ ਗੱਲ ਸਹੀ ਕਹਿ ਰਿਹਾ ਇਹ, ਕਿਉਂਕਿ ਉਹ ਵਿਚਾਰਾ ਹਾੜੇ ਕੱਢੀ ਜਾਂਦਾ, ਉਹਨੂੰ ਪਤਾ ਉਹਦੇ ਦਿਲ ਤੇ ਕੀ ਬੀਤ ਰਹੀ ਆ। ਕਿਉਂਕਿ ਉਹ ਚਲੋ ਗਲਤੀ ਹੋ ਜਾਂਦੀ ਆ ਵੱਡਿਆਂ ਵੱਡਿਆਂ ਤੋਂ, ਵੱਡੇ ਵੱਡਿਆਂ ਤੋਂ ਗਲਤੀ ਹੋ ਜਾਂਦੀ ਆ, ਇਨਸਾਨ ਆ ਉਹ ਵੀ, ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ। ਉਹ ਜਦੋਂ ਮਾਫੀ ਮੰਗੀ ਜਾਂਦਾ, ਕਿਉਂਕਿ ਮਾਫੀ ਕਰਦੇ ਲਾਇਕ ਆ ਉਹ, ਕਿਉਂਕਿ ਹਲੇ ਤੱਕ ਮੰਨ ਲਓ ਉਹਨੂੰ 2 ਦਿਨ ਹੋ ਗਏ, ਕਿਉਂਕਿ ਹਾੜੇ ਕੱਢੀ ਜਾਂਦਾ, ਹਲੇ ਤੱਕ ਉਹਨੂੰ ਕੋਈ ਮਾਫੀ ਦਾ ਜਾਂ ਅੰਤਰ ਨਹੀਂ ਆਇਆ। ਸੋਸ਼ਲ ਮੀਡੀਆ ਵਾਲੇ ਅੱਗੇ ਜਿਹੜੇ ਮੇਰੇ ਭਰਾ ਚੈਨਲ ਆ, ਵੱਡੇ ਵੱਡੇ ਚੈਨਲ ਵਾਲੇ ਆ, ਸੀਨੀਅਰ ਪੱਤਰਕਾਰ ਆ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ, ਬੇਨਤੀ ਕਰਦਾ ਉਹਨਾਂ ਨੂੰ ਵੀ ਹੱਥ ਜੋੜ ਕੇ ਵੀ ਨਾ ਜਾਓ। ਚਲੋ ਵਿਚਾਰੇ ਤੋਂ ਗਲਤੀ ਹੋ ਗਈ, ਮੰਨਦਾ ਉਹ। ਸੋ ਪੰਜਾਬੀਓ, ਸਤਿ ਸ੍ਰੀ ਅਕਾਲ। ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ। ਧੰਨਵਾਦ ਜੀ।